ਇੱਕ ਫਰਵਰੀ ਦਿਨ ਐਤਵਾਰ ਨੂੰ ਮਾਰਕੀਟ ਖੁੱਲੂਗੀ, ਜਿਵੇਂ ਨਾਰਮਲ ਖੁੱਲਦੀ ਉਸੇ ਤਰ੍ਹਾਂ ਖੁੱਲੂਗੀ। ਇੱਕ ਫਰਵਰੀ ਦਿਨ ਐਤਵਾਰ ਨੂੰ Budget ਆ, ਸੋ ਇਸ ਦਿਨ ਮਾਰਕੀਟ ਪੂਰਾ ਦਿਨ ਖੁੱਲਣ ਵਾਲੀ ਆ। ਜਿਵੇਂ ਦੇਖੋ ਨਾਰਮਲ ਦਿਨਾਂ 'ਚ ਖੁੱਲਦੀ ਉਸੇ ਤਰ੍ਹਾਂ ਖੁੱਲੂਗੀ। ਸੋ ਇਸ ਦਿਨ ਵਾਸਤੇ ਆਪਣੇ ਕਿਹੜੇ-ਕਿਹੜੇ ਪਲਾਨ ਆ ਟ੍ਰੇਡ ਕਰਨ ਦੇ ਲਈ, ਕਿਹੜੇ-ਕਿਹੜੇ ਮਜ਼ਬੂਤ ਸਪੋਰਟ ਤੇ ਮਜ਼ਬੂਤ ਰੈਜ਼ਿਸਟੈਂਸ ਨੇ ਤੇ ਕਿਹੜੇ-ਕਿਹੜੇ ਆਪਣੇ ਪਲਾਨ ਨੇ ਟ੍ਰੇਡ ਕਰਨ ਦੇ ਲਈ, ਤੇ ਨਿਫਟੀ ਦੇ ਵਿੱਚ ਇਸ ਸਪੈਸ਼ਲ ਦਿਨ ਦੇ ਵਿੱਚ ਕੀ ਹੋ ਸਕਦਾ, ਕਿ ਨਿਫਟੀ ਉੱਤੇ ਜਾ ਸਕਦੀ ਹੈ ਜਾਂ ਫਿਰ ਥੱਲੇ ਜਾ ਸਕਦੀ ਹੈ, ਇਹਨਾਂ ਸਾਰੀਆਂ ਚੀਜ਼ਾਂ ਬਾਰੇ ਗੱਲ ਕਰਾਂਗੇ ਆਪਾਂ ਇਸ ਵੀਡੀਓ ਦੇ ਵਿੱਚ। ਵੀਡੀਓ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਕਿ ਸ਼ੁੱਕਰਵਾਰ ਜਦੋਂ ਆਪਾਂ ਵੀਡੀਓ ਬਣਾਉਣ ਡਏ, ਅੱਜ ਦਿਨ ਸ਼ੁੱਕਰਵਾਰ ਆ, ਸ਼ੁੱਕਰਵਾਰ ਨੂੰ ਨਿਫਟੀ ਦੇ ਵਿੱਚ ਕੀ ਹੋਇਆ ਹੈ। ਤੇ ਸ਼ੁੱਕਰਵਾਰ ਵਾਸਤੇ ਆਪਾਂ ਇੱਕ ਦਿਨ ਪਹਿਲਾਂ ਜਿਹੜੀ ਵੀਰਵਾਰ ਸ਼ਾਮ ਨੂੰ ਵੀਡੀਓ ਪਾਈ ਸੀ, ਉਸ ਵੀਡੀਓ ਦੇ ਵਿੱਚ ਆਪਾਂ ਕੀ ਦੱਸਿਆ ਸੀ ਤੇ WhatsApp channel ਤੇ Instagram channel ਤੇ ਜਿਹੜੇ ਆਪਾਂ ਪਲਾਨਸ ਦੱਸੇ ਸੀ, ਕਿ ਉਹਨਾਂ ਦੇ ਮੁਤਾਬਕ ਆ ਚੀਜ਼ਾਂ ਹੋਈਆਂ ਜਾਂ ਫਿਰ ਨਹੀਂ ਹੋਈਆਂ। ਸਭ ਤੋਂ ਪਹਿਲਾਂ ਆਪਾਂ ਇਹਨਾਂ ਚੀਜ਼ਾਂ ਬਾਰੇ ਗੱਲ ਕਰ ਲੈਂਦੇ ਹਾਂ। ਸੋ ਸਭ ਤੋਂ ਪਹਿਲਾਂ ਆਪਾਂ ਵੀਡੀਓ ਦੀ ਗੱਲ ਕਰਦੇ ਹਾਂ। ਕੱਲ੍ਹ ਜਿਹੜੀ ਸ਼ਾਮ ਵੀਡੀਓ ਪਾਈ ਸੀ ਆਪਾਂ ਵੀਰਵਾਰ ਸ਼ਾਮ ਨੂੰ, ਉਸ ਟਾਈਮ ਤੇ ਨਿਫਟੀ ਇੱਥੇ ਬੰਦ ਹੋਈ ਸੀ ਤੇ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਨਹੀਂ, ਦੋ ਨਹੀਂ, ਚਾਰ ਪਲਾਨ ਦਿੱਤੇ ਸੀ, ਚਾਰ ਪਲਾਨ ਦਿੱਤੇ ਸੀ। ਸੋ ਪਹਿਲਾ ਪਲਾਨ ਆਪਣਾ ਇਹ ਸੀ, ਜੇ ਨਿਫਟੀ ਫਲੈਟ ਓਪਨਿੰਗ ਹੁੰਦੀ ਹੈ, ਜਿੱਥੇ ਬੰਦ ਹੋਈ ਜੇ ਉੱਥੇ ਖੁੱਲਦੀ ਹੈ, ਜਿਹਦੀ ਸੰਭਾਵਨਾ ਘੱਟ ਸੀ। ਇਹ ਆਪਾਂ ਵੀਡੀਓ ਦੀ ਸਟਾਰਟਿੰਗ ਦੇ ਵਿੱਚ ਵੀ ਕੱਲ੍ਹ ਗੱਲ ਕੀਤੀ ਸੀ ਕਿ ਬੈਂਕ ਨਿਫਟੀ ਜਿਹੜੀ ਉਹ ਸੱਠ ਹਜ਼ਾਰ ਦੇ ਸਾਈਕੋਲੋਜੀਕਲ ਲੈਵਲ ਦੇ ਕੋਲ ਹੈ, ਦੋ ਵਾਰ ਉੱਥੋਂ ਡਿੱਗ ਚੁੱਕੀ, ਤੀਜੀ ਵਾਰ ਉੱਥੇ ਗਈ ਆ, ਸੋ ਤੀਜੀ ਵਾਰ ਉੱਥੋਂ ਡਿੱਗ ਸਕਦੀ ਹੈ। ਔਨ the other hand ਜੇ ਆਪਾਂ ਗੱਲ ਕਰਦੇ ਹਾਂ ਨਿਫਟੀ ਦੀ, ਸੋ ਨਿਫਟੀ ਪੰਜੀ ਚਾਰ ਸੌ ਸੰਤਾਲੀ ਦੇ ਮਜ਼ਬੂਤ ਰੈਜ਼ਿਸਟੈਂਸ ਦੇ ਲਾਗੇ ਸੀ, ਪੰਜੀ ਚਾਰ ਸੌ ਸੰਤਾਲੀ ਦਾ ਪਲੱਸ ਪੰਜੀ ਪੰਜ ਸੌ ਸਾਈਕੋਲੋਜੀਕਲ ਲੈਵਲ ਵੀ ਲਾਗੇ ਸੀ। ਸੋ ਇਸ ਕਰਕੇ ਨਿਫਟੀ ਦੇ ਵਿੱਚ ਵੀ ਜਿਹੜਾ ਰੈਜ਼ਿਸਟੈਂਸ ਸੀ ਬਹੁਤ ਜ਼ਿਆਦਾ ਸਟਰੋਂਗ ਸੀ। ਸੋ ਜਿਹਦੇ ਵਿੱਚੋਂ ਦੇਖੋ ਓਵਰਨਾਈਟ ਜਿਹਦੇ ਵਿੱਚ ਐਂਟਰੀਆਂ ਜਿਹੜੇ ਵੱਡੇ ਵੱਡੇ ਇੰਸਟੀਚਿਊਟ ਆ ਉਹਨਾਂ ਦੀਆਂ ਹੋਣੀਆਂ ਜਿਹੜੀਆਂ ਸੀ ਲਾਜ਼ਮੀ ਸੀ। ਸੋ ਉਹਦਾ ਕਰਕੇ ਜਿਹੜੀ ਗੈਪ ਡਾਊਨ ਓਪਨਿੰਗ ਹੋਣੀ ਸੀ ਉਹ ਵੀ ਲਾਜ਼ਮੀ ਸੀ, ਜਿਹੜੀ ਆਪਾਂ ਨੂੰ ਅੱਜ ਦੇਖਣ ਨੂੰ ਮਿਲੀ ਹੈ ਸ਼ੁੱਕਰਵਾਰ ਨੂੰ। ਹੁਣ ਜਿਹੜੇ ਆਪਣੇ ਪਲਾਨ ਸੀ ਉਹਨਾਂ ਬਾਰੇ ਆਪਾਂ ਗੱਲ ਕਰਦੇ ਹਾਂ, ਕਿਉਂਕਿ ਉਹ ਤਾਂ ਆਪਾਂ ਤੁਹਾਨੂੰ ਦੱਸੇ ਸੀ ਕਿ ਫਲੈਟ ਓਪਨਿੰਗ ਦੇ ਅਕੋਰਡਿੰਗ ਸੀ। ਸੋ ਪਹਿਲਾ ਪਲਾਨ ਆਪਣਾ ਇਹ ਸੀ ਕਿ ਜੇ ਨਿਫਟੀ ਫਲੈਟ ਓਪਨ ਹੁੰਦੀ, ਜਿੱਥੇ ਬੰਦ ਹੋਈ ਉੱਥੇ ਖੁੱਲਦੀ ਆ, ਸੋ ਸਵੇਰੇ ਸਵੇਰੇ ਪਹਿਲੇ ਟਾਈਮ ਦੇ ਵਿੱਚ ਪੰਜੀ ਤਿੰਨ ਸੌ ਬਹੱਤਰ ਇਹ ਆਪਣਾ ਸਪੋਰਟ ਰਹੂਗਾ। ਇਸ ਸਪੋਰਟ ਦੇ ਉੱਤੇ ਜੇ ਕੋਈ ਪੰਦਰਾਂ ਮਿੰਟ ਹੈਮਰ ਜਾਂ ਫਿਰ ਇਨਵਰਟਡ ਹੈਮਰ ਬਣਾਉਂਦੀ ਆ, ਉਹਦਾ ਹਾਈ ਬ੍ਰੇਕ ਹੁੰਦਾ, ਫਿਰ ਨਿਫਟੀ ਉੱਤੇ ਜਾ ਸਕਦੀ। ਸੋ ਇਹ ਆਪਾਂ ਪਹਿਲਾ ਪਲਾਨ ਤੁਹਾਨੂੰ ਦੱਸਿਆ ਸੀ ਸ਼ੁੱਕਰਵਾਰ ਵਾਸਤੇ ਵੀਰਵਾਰ ਸ਼ਾਮ ਨੂੰ। ਦੂਜਾ ਪਲਾਨ ਆਪਣਾ ਇਹ ਸੀ, ਜਿਹੜੀ ਜਗ੍ਹਾ ਤੇ ਨਿਫਟੀ ਹੈਗੀ ਆ, ਜੇ ਇੱਥੋਂ ਮਲਟੀ ਟਾਈਮ ਫਰੇਮ ਪੈਟਰਨ ਬਣਾਉਂਦੀ ਥੱਲੇ ਵਾਸਤੇ, ਫਿਰ ਥੱਲੇ ਜਾ ਸਕਦੀ। ਤੀਜਾ ਪਲਾਨ ਆਪਣਾ ਇਹ ਸੀ, ਜੇ ਨਿਫਟੀ ਥੋੜ੍ਹਾ ਜਿਹਾ ਉੱਤੇ ਚਲ ਜਾਂਦੀ ਆ, ਪੱਚੀ ਚਾਰ ਸੌ ਤਰਾਨਵੇਂ ਦੇ ਕੋਲ ਜਾਂਦੀ ਹੈ ਤੇ ਪੰਦਰਾਂ ਮਿੰਟ ਐਮ ਪੈਟਰਨ ਬਣਾਉਂਦੀ ਆ ਜਾਂ ਫਿਰ ਮਲਟੀ ਟਾਈਮ ਫਰੇਮ ਤੇ ਪੈਟਰਨ ਬਣਾਉਂਦੀ ਥੱਲੇ ਵਾਸਤੇ, ਫਿਰ ਥੱਲੇ ਜਾ ਸਕਦੀ ਹੈ। ਚੌਥਾ ਪਲਾਨ ਆਪਣਾ ਇਹ ਸੀ ਕਿ ਜੇ ਨਿਫਟੀ ਪੱਚੀ ਛੇ ਸੌ ਨੌਂ ਦੇ ਕੋਲ ਜਾ ਕੇ ਪੰਦਰਾਂ ਮਿੰਟ ਟਾਈਮ ਫਰੇਮ ਤੇ ਐਮ ਪੈਟਰਨ ਜਾਂ ਫਿਰ ਮਲਟੀ ਟਾਈਮ ਫਰੇਮ ਪੈਟਰਨ ਬਣਾਉਂਦੀ ਥੱਲੇ ਵਾਸਤੇ, ਸੋ ਫਿਰ ਥੱਲੇ ਜਾ ਸਕਦੀ। ਸੋ ਇਹ ਚਾਰ ਪਲਾਨ ਸੀ ਆਪਣੇ ਸ਼ੁੱਕਰਵਾਰ ਵਾਸਤੇ, ਜੋ ਕਿ ਆਪਾਂ ਵੀਰਵਾਰ ਸ਼ਾਮ ਵਾਲੀ ਵੀਡੀਓ ਦੇ ਵਿੱਚ ਦੱਸੇ ਸੀ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰਦੇ ਹਾਂ, WhatsApp channel ਤੇ ਵੀ ਕੁਝ ਅਪਡੇਟਸ ਆਪਾਂ ਅੱਜ ਕੀਤੀਆਂ ਸੀ, ਉਹਨਾਂ ਬਾਰੇ ਆਪਾਂ ਗੱਲ ਕਰ ਲੈਣੇ ਆ। ਸੋ WhatsApp channel ਤੇ ਆਪਾਂ ਸਭ ਤੋਂ ਪਹਿਲੀ ਜਿਹੜੀ ਅਪਡੇਟ ਕੀਤੀ ਸੀ, ਨੌਂ ਵੱਜ ਕੇ ਅਠਤਾਲੀ ਮਿੰਟ ਤੇ ਕੀਤੀ ਸੀ। ਸੋ ਦੇਖੋ ਨਿਫਟੀ ਦੇ ਵਿੱਚ ਕੀ ਹੋਇਆ, ਨਿਫਟੀ ਗੈਪ ਡਾਊਨ ਓਪਨ ਹੋਈ, ਜਿਹੜੀ ਕਿ ਆਪਾਂ ਨੂੰ ਉਮੀਦ ਸੀ ਕਿ ਗੈਪ ਡਾਊਨ ਓਪਨ ਹੋ ਸਕਦੀ, ਹੋਈ ਵੀ। ਸੋ ਗੈਪ ਡਾਊਨ ਓਪਨ ਹੋਈ ਤੇ ਨੌਂ ਵੱਜ ਕੇ ਅਠਤਾਲੀ ਮਿੰਟ ਤੇ ਪ੍ਰਾਈਸ ਐਕਸ਼ਨ ਦੇਖਣ ਤੋਂ ਬਾਅਦ ਆ ਤੁਹਾਨੂੰ ਦੱਸਿਆ ਸੀ ਆਪਾਂ ਕਿ ਜੇ ਨਿਫਟੀ ਪੱਚੀ ਤਿੰਨ ਸੌ ਬੱਤੀ ਜਾਂ ਫਿਰ ਪੱਚੀ ਤਿੰਨ ਸੌ ਬਹੱਤਰ ਦੇ ਕੋਲ ਜਾ ਕੇ ਕੋਈ ਪੰਦਰਾਂ ਮਿੰਟ ਟਾਈਮ ਫਰੇਮ ਤੇ ਐਮ ਪੈਟਰਨ ਜਾਂ ਫਿਰ ਥੱਲੇ ਵਾਸਤੇ ਮਲਟੀ ਟਾਈਮ ਫਰੇਮ ਪੈਟਰਨ ਬਣਾਉਂਦੀ ਆ, ਸੋ ਫਿਰ ਥੱਲੇ ਜਾ ਸਕਦੀ ਆ। ਸੋ ਇਹ ਸੀ ਆਪਣਾ ਪਹਿਲਾ ਪਲਾਨ WhatsApp channel ਤੇ ਜਿਹੜਾ ਆਪਾਂ ਨੌਂ ਵੱਜ ਕੇ ਅਠਤਾਲੀ ਮਿੰਟ ਤੇ ਦਿੱਤਾ। ਤੇ ਉਹਦੇ ਅਕੋਰਡਿੰਗ ਜੇ ਆਪਾਂ ਦੇਖੀਏ, ਪੱਚੀ ਤਿੰਨ ਸੌ ਬਹੱਤਰ ਦੇ ਕੋਲ ਆ ਐਮ ਪੈਟਰਨ ਬਣਿਆ, ਇਹਦੇ ਨਾਲ ਨਿਫਟੀ ਥੱਲੇ ਆਈ ਆ। ਪਰ ਇਹ ਜਿਹੜਾ ਐਮ ਪੈਟਰਨ ਸੀ, ਇਹਦਾ ਜਿਹੜਾ ਆ ਕੈਂਡਲ ਸੀ, ਆ ਜਿਹੜਾ ਕੈਂਡਲ ਸੀ, ਇਹ ਕਾਫੀ ਵੱਡਾ ਬਣ ਗਿਆ। ਇਹ ਜੀ ਮੰਨ ਲਓ ਇੱਥੇ ਕੁ ਰਹਿੰਦਾ, ਛੋਟਾ ਰਹਿੰਦਾ, ਇੱਥੋਂ ਤੱਕ ਇੱਥੇ ਕਲੋਜ਼ਿੰਗ ਹੋ ਜਾਂਦੀ, ਥੋੜ੍ਹਾ ਜਿਹਾ ਇਹ ਤੋਂ ਉੱਤੇ ਕਲੋਜ਼ਿੰਗ ਹੋ ਜਾਂਦੀ, ਫਿਰ ਸਹੀ ਰਹਿਣਾ ਸੀ। ਸੋ ਪ੍ਰੋਪਰ ਨਹੀਂ ਬਣਿਆ ਤੇ ਮਲਟੀ ਟਾਈਮ ਫਰੇਮ ਪੈਟਰਨ ਵੀ ਇੱਥੇ ਨਹੀਂ ਬਣੇ। ਸੋ ਦੂਜਾ ਪਲਾਨ ਆਪਣਾ ਇਹ ਸੀ ਕਿ ਜੇ ਪ੍ਰਾਈਸ ਐਕਸ਼ਨ ਬਣਾ ਕੇ ਪੱਚੀ ਦੋ ਸੌ ਅਠਾਰਾਂ ਦਾ ਪੱਚੀ ਦੋ ਸੌ ਅਠਾਰਾਂ ਦਾ ਬ੍ਰੇਕਡਾਊਨ ਹੁੰਦਾ ਆ, ਪੱਚੀ ਦੋ ਸੌ ਅਠਾਰਾਂ ਦਾ ਪ੍ਰਾਈਸ ਐਕਸ਼ਨ ਬਣਾ ਕੇ ਥੱਲੇ ਨੂੰ ਬ੍ਰੇਕਡਾਊਨ ਹੁੰਦਾ, ਫਿਰ ਨਿਫਟੀ ਥੱਲੇ ਜਾ ਸਕਦੀ ਹੈ। ਇਹ ਸੀ ਦੂਜਾ ਪਲਾਨ। ਤੇ ਤੀਜਾ ਪਲਾਨ ਆਪਣਾ ਇਹ ਸੀ ਕਿ ਜਿਹੜੀ ਜਗ੍ਹਾ ਤੇ ਦੇਖੋ ਨਿਫਟੀ ਹੈਗੀ ਆ, ਜਿਹੜੀ ਜਗ੍ਹਾ ਤੇ ਨਿਫਟੀ ਹੈਗੀ ਆ, ਜੇ ਇੱਥੇ ਪੰਦਰਾਂ ਮਿੰਟ ਡਬਲਿਊ ਪੈਟਰਨ ਜਾਂ ਫਿਰ ਮਲਟੀ ਟਾਈਮ ਫਰੇਮ ਪੈਟਰਨ ਉੱਤੇ ਵਾਸਤੇ ਬਣਾਉਂਦੀ, ਫਿਰ ਉੱਤੇ ਜਾ ਸਕਦੀ ਹੈ। ਹੁਣ ਦੇਖੋ ਇੱਥੇ ਡਬਲਿਊ ਪੈਟਰਨ ਇਹਨੇ ਬਣਾਇਆ ਤੇ ਡਬਲਿਊ ਪੈਟਰਨ ਬਣਾ ਕੇ ਥੋੜ੍ਹਾ ਜਿਹਾ ਉੱਤੇ ਗਈ ਹੈ। ਸੋ ਇੱਥੇ ਆਪਾਂ ਲਾ ਸਕਦੇ ਹਾਂ ਕਿ ਆਪਣਾ ਇੱਥੇ ਡਬਲਿਊ ਪੈਟਰਨ ਜਿਹੜਾ ਉਹਦੇ ਵਿੱਚ ਜਿਨ੍ਹਾਂ ਵੀਰਾਂ ਭੈਣਾਂ ਨੇ ਟ੍ਰੇਡ ਕੀਤੀ ਹੋਊਗੀ, ਸਟਾਪ ਲਾਸ ਦੇਖਣ ਨੂੰ ਮਿਲਿਆ ਹੋਊਗਾ। ਸੋ ਇਹ ਆਪਣਾ ਰਿਹਾ WhatsApp ਤੇ ਜਿਹੜੇ WhatsApp channel ਤੇ Instagram channel ਤੇ ਜਿਹੜੇ ਅਪਡੇਟ ਕੀਤੇ ਸੀ ਉਹਦਾ ਹਾਲ। ਸੋ ਕੁੱਲ ਮਿਲਾ ਕੇ ਜੇ ਆਪਾਂ ਗੱਲ ਕਰੀਏ, ਟ੍ਰੇਡਿੰਗ ਵਾਸਤੇ ਓਨਾ ਵਧੀਆ ਦਿਨ ਨਹੀਂ ਰਿਹਾ, ਕਿਉਂਕਿ ਗੈਪ ਡਾਊਨ ਓਪਨਿੰਗ ਹੋ ਗਈ ਤੇ ਗੈਪ ਡਾਊਨ ਓਪਨਿੰਗ ਜਦੋਂ ਹੋ ਜਾਂਦੀ ਹੈ ਮਾਰਕੀਟ, ਵੱਡਾ ਗੈਪ ਅਪ ਜਾਂ ਗੈਪ ਡਾਊਨ ਓਪਨ ਹੁੰਦੀ ਆ, ਸੋ ਅਕਸਰ ਉਹਦੇ ਵਿੱਚ ਆਪਾਂ ਨੂੰ ਜ਼ਿਆਦਾਤਰ ਸਾਈਡਵੇਜ਼ ਦੇਖਣ ਨੂੰ ਮਿਲਦੀ ਆ। ਸੋ ਇਹੀ ਚੀਜ਼ ਦੇਖਣ ਨੂੰ ਮਿਲੀ ਆ। ਬਾਕੀ ਮੈਂ ਇੱਕ ਟ੍ਰੇਡ ਕੀਤੀ ਸੀ ਜਿਹੜੀ, ਉਹਦੇ ਬਾਰੇ ਗੱਲ ਕਰ ਲੈਂਦੇ ਆ। ਆ ਜਿਹੜਾ ਕੈਂਡਲ ਸੀ ਪੰਦਰਾਂ ਮਿੰਟ ਟਾਈਮ ਫਰੇਮ ਤੇ, ਇੱਕ ਵਾਰ ਮੈਂ ਇਹਦਾ ਨਾ ਤੁਹਾਨੂੰ ਟਾਈਮ ਦਿਖਾ ਦਿੰਦਾ।
ਸੋ ਆਹ ਦੇਖੋ, ਦਸ ਵੱਜ ਕੇ ਪੰਤਾਲੀ ਮਿੰਟ ਤੇ ਕੈਂਡਲ ਬਣਿਆ, ਹੈਂਗਿੰਗ ਮੈਨ ਕੈਂਡਲ ਸੀ। ਇਹਦਾ ਲੋ ਬ੍ਰੇਕ ਹੋਣ ਤੇ ਆਪਾਂ ਐਂਟਰੀ ਕੀਤੀ ਸੀ ਤੇ ਆਪਣਾ ਟਾਰਗੇਟ ਇੱਥੋਂ ਕੁ ਤੱਕ ਸੀ। ਸੋ ਇਹਦਾ ਲੋ ਬ੍ਰੇਕ ਹੋਣ ਤੇ ਐਂਟਰੀ ਕੀਤੀ ਤੇ ਉਸ ਤੋਂ ਬਾਅਦ ਆ ਪਹਿਲਾ ਕੈਂਡਲ ਤਾਂ ਦੇਖੋ ਲਾਲ ਬਣਿਆ, ਥੱਲੇ ਤੱਕ ਮਤਲਬ ਗਈ। ਤੇ ਜਿਵੇਂ ਮੈਂ ਵੀਡੀਓ ਵੀ ਪਾਈ ਹੈ, ਪ੍ਰੀਮੀਅਮ ਵਾਲੀ ਵੀਡੀਓ ਵੀ ਪਾਈ ਹੈ, ਸੋ ਇਹਦੇ ਵਿੱਚ ਆਪਾਂ ਨੂੰ ਪ੍ਰੀਮੀਅਮ ਦੇ ਅਕੋਰਡਿੰਗ ਚਾਲੀ ਪੁਆਇੰਟਾਂ ਦਾ ਪ੍ਰੋਫਿਟ ਮਿਲ ਰਿਹਾ ਸੀ, ਪਰ ਆਪਾਂ ਇਹਦੇ ਵਿੱਚ ਐਗਜ਼ਿਟ ਨਹੀਂ ਕੀਤਾ ਜਲਦੀ। ਸੋ ਇਸ ਕਰਕੇ ਇਸ ਟ੍ਰੇਡ ਦੇ ਵਿੱਚ ਜਿਹਦੇ ਵਿੱਚ ਆਪਾਂ ਨੂੰ ਵਧੀਆ ਪ੍ਰੋਫਿਟ ਮਿਲ ਰਿਹਾ ਸੀ ਤੇ ਆਪਣਾ ਮਿਸ ਕੈਲਕੂਲੇਸ਼ਨ ਹੋ ਗਿਆ, ਆਪਾਂ ਸੋਚਣ ਡਏ ਸੀ ਇੱਥੋਂ ਤੱਕ, ਸੋ ਥੋੜ੍ਹਾ ਜਿਹਾ ਕੈਲਕੂਲੇਸ਼ਨ ਦੇ ਵਿੱਚ ਗੜਬੜ ਹੋ ਗਈ, ਉਸ ਕਰਕੇ ਇਸ ਟ੍ਰੇਡ ਦੇ ਵਿੱਚ ਜਿਹਦੇ ਵਿੱਚ ਪ੍ਰੋਫਿਟ ਹੋਣਾ ਚਾਹੀਦਾ ਸੀ ਉਹਦੇ ਵਿੱਚ ਆਪਾਂ ਨੂੰ ਲਾਸ ਲੈਣਾ ਪਿਆ। ਸੋ ਕੋਈ ਗੱਲ ਨਹੀਂ, ਕਦੇ ਨਾ ਕਦੇ ਮਤਲਬ ਗਲਤੀਆਂ ਹੋ ਜਾਂਦੀਆਂ, ਕਿਉਂਕਿ ਇਨਸਾਨ ਗਲਤੀਆਂ ਦਾ ਪੁਤਲਾ ਹੈ। ਸੋ ਕਦੇ ਨਾ ਕਦੇ ਗਲਤੀਆਂ ਹੋ ਜਾਂਦੀਆਂ। ਸੋ ਗਲਤੀਆਂ ਤਾਂ ਇਹੋ ਹੀ ਹੈ ਕਿ ਗਲਤੀ ਨੂੰ ਮੰਨੋ ਤੇ ਉਹਨੂੰ ਇੰਪਰੂਵ ਕਰੋ। ਸੋ ਨੈਕਸਟ ਟਾਈਮ ਆਪਾਂ ਇੱਦਾਂ ਦੀ ਗਲਤੀ ਨਹੀਂ ਕਰਾਂਗੇ। ਅੱਜ ਜਿਹੜੀ ਆਪਾਂ ਗਲਤੀ ਕੀਤੀ ਇਹਨੂੰ ਮੰਨ ਲਿਆ ਤੇ ਇਹਨੂੰ ਨੈਕਸਟ ਟਾਈਮ ਆਪਾਂ ਇੰਪਰੂਵ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਇਹ ਸੀ ਦੇਖੋ ਅੱਜ ਦਾ ਹਾਲ। ਹੁਣ ਆਪਾਂ ਗੱਲ ਕਰਦੇ ਹਾਂ ਕਿ ਐਤਵਾਰ ਨੂੰ ਕੀ ਹੋ ਸਕਦਾ ਹੈ, ਐਤਵਾਰ ਵਾਸਤੇ Budget ਵਾਲੇ ਦਿਨ ਵਾਸਤੇ ਆਪਣੇ ਕਿਹੜੇ ਕਿਹੜੇ ਪਲਾਨ ਹੈ। ਸੋ ਦੇਖੋ ਪੰਜੀ ਇੱਕ ਸੌ ਸੱਤਰ ਦਾ ਜਿਹੜਾ ਲੈਵਲ ਆ ਬਹੁਤ ਮਜ਼ਬੂਤ ਸਾਬਤ ਹੋਣ ਡਿਆ ਤੇ ਨਿਫਟੀ ਇਹਦੇ ਕੋਲ ਆਉਣ ਵੀ ਨਹੀਂ ਡਈ। ਅੱਜ ਦੇਖੋ ਪਹਿਲਾਂ ਇੱਥੋਂ ਬਾਇੰਗ ਆਈ, ਦੂਜੀ ਫਿਰ ਇੱਥੋਂ ਬਾਇੰਗ ਆਈ ਆ, ਸੋ ਇਹਦੇ ਕੋਲ ਵੀ ਨਹੀਂ ਆਉਣ ਡਈ। ਹੁਣ ਆਪਣਾ ਦੇਖੋ Budget ਵਾਲੇ ਦਿਨ ਜੇ ਨਿਫਟੀ ਇਹਦੇ ਕੋਲ ਆ ਜਾਂਦੀ ਹੈ ਤੇ ਇਹਦੇ ਕੋਲ ਆ ਕੇ ਕੋਈ ਪੰਦਰਾਂ ਮਿੰਟ ਟਾਈਮ ਫਰੇਮ ਤੇ ਡਬਲਿਊ ਪੈਟਰਨ ਬਣਾਉਂਦੀ ਆ ਜਾਂ ਫਿਰ ਮਲਟੀ ਟਾਈਮ ਫਰੇਮ ਤੇ ਪੈਟਰਨ ਬਣਾਉਂਦੀ ਆ ਉੱਤੇ ਵਾਲੀ ਸਾਈਡ ਨੂੰ। ਮਲਟੀ ਟਾਈਮ ਫਰੇਮ ਯਾਨੀ ਕਿ ਪੰਜ ਮਿੰਟ, ਪੰਦਰਾਂ ਮਿੰਟ ਤੇ ਤੀਹ ਮਿੰਟ ਤੇ ਆਪਣਾ ਇੱਕ ਘੰਟਾ, ਇਹ ਚਾਰ ਟਾਈਮ ਫਰੇਮ, ਇਹਨਾਂ ਨੂੰ ਆਪਾਂ ਮਲਟੀ ਟਾਈਮ ਫਰੇਮ ਕਹਿੰਦੇ ਹਾਂ। ਹੁਣ ਇਹਨਾਂ ਦੇ ਵਿੱਚੋਂ ਘੱਟੋ ਘੱਟ ਜੇ ਤਿੰਨ ਟਾਈਮ ਫਰੇਮ ਤੇ, ਚਾਰਾਂ ਦੇ ਵਿੱਚੋਂ ਘੱਟੋ ਘੱਟ ਜੇ ਤਿੰਨ ਟਾਈਮ ਫਰੇਮ ਤੇ ਉੱਤੇ ਵਾਸਤੇ ਪੈਟਰਨ ਬਣਦੇ, ਉਹਨਾਂ ਨੂੰ ਉਹਨਾਂ ਨੂੰ ਆਪਾਂ ਕਹਿੰਦੇ ਹਾਂ ਮਲਟੀ ਟਾਈਮ ਫਰੇਮ ਪੈਟਰਨ। ਸੋ ਜੇ ਦੇਖੋ ਪੰਜੀ ਇੱਕ ਸੌ ਸੱਤਰ ਦੇ ਕੋਲ ਆ ਕੇ ਮਲਟੀ ਟਾਈਮ ਫਰੇਮ ਪੈਟਰਨ ਬਣਦੇ ਆ ਜਾਂ ਫਿਰ ਪੰਦਰਾਂ ਮਿੰਟ ਦਾ ਡਬਲਿਊ ਪੈਟਰਨ ਬਣਦਾ ਆ ਤੇ ਉਹਦਾ ਹਾਈ ਬ੍ਰੇਕ ਹੁੰਦਾ, ਫਿਰ ਨਿਫਟੀ ਉੱਤੇ ਜਾ ਸਕਦੀ ਆ। ਇਹ ਆਪਣਾ ਕੱਲ੍ਹ ਵਾਸਤੇ, ਸੌਰੀ ਐਤਵਾਰ ਵਾਸਤੇ ਪਹਿਲਾ ਪਲਾਨ ਹੈ। ਦੂਜਾ ਪਲਾਨ ਆਪਣਾ ਇਹ ਆ ਕਿ ਪੰਜੀ ਚਾਰ ਸੌ ਸੰਤਾਲੀ ਦਾ ਜਿਹੜਾ ਰੈਜ਼ਿਸਟੈਂਸ ਆ ਇਹ ਵੀ ਬਹੁਤ ਮਜ਼ਬੂਤ ਆ। ਇਸੇ ਰੈਜ਼ਿਸਟੈਂਸ ਦਾ ਕਰਕੇ ਅੱਜ ਆਪਾਂ ਨੂੰ ਇੱਕ ਤਗੜਾ ਗੈਪ ਡਾਊਨ ਓਪਨਿੰਗ ਦੇਖਣ ਨੂੰ ਮਿਲੀ ਆ। ਸੋ ਜੇ ਦੁਬਾਰਾ ਨਿਫਟੀ ਇਹਦੇ ਕੋਲ ਆਉਂਦੀ ਆ ਤੇ ਇਹਦੇ ਕੋਲ ਆ ਕੇ ਕੋਈ ਪੰਦਰਾਂ ਮਿੰਟ ਦਾ ਐਮ ਪੈਟਰਨ ਬਣਾਉਂਦੀ ਆ, ਪੰਦਰਾਂ ਮਿੰਟ ਦਾ ਐਮ ਪੈਟਰਨ ਬਣਾਉਂਦੀ ਆ ਜਾਂ ਫਿਰ ਮਲਟੀ ਟਾਈਮ ਫਰੇਮ ਤੇ ਪੈਟਰਨ ਬਣਾਉਂਦੀ ਥੱਲੇ ਵਾਸਤੇ, ਸੋ ਫਿਰ ਥੱਲੇ ਵਾਲੀ ਸਾਈਡ ਨੂੰ ਆਪਾਂ ਨੂੰ ਇੱਕ ਵਧੀਆ ਮੂਵ ਦੇਖਣ ਨੂੰ ਮਿਲ ਸਕਦਾ। ਸੋ ਇਹ ਆਪਣੇ ਦੋ ਪਲਾਨ ਨੇ Budget ਵਾਲੇ ਦਿਨ ਵਾਸਤੇ, ਦਿਨ ਐਤਵਾਰ ਵਾਸਤੇ ਇੱਕ ਫਰਵਰੀ ਲਈ। ਤੇ ਬਾਕੀ ਆਪਣਾ ਜਿਹੜਾ ਜ਼ੋਨ ਆ ਉਹ ਆਪਣਾ ਆ ਪੰਜੀ ਹਜ਼ਾਰ ਚਾਰ ਸੌ ਸੰਤਾਲੀ ਤੋਂ ਲੈ ਕੇ ਪੰਜੀ ਹਜ਼ਾਰ ਇੱਕ ਸੌ ਸੱਤਰ। ਜੇ ਇਹਦੇ ਵਿਚਕਾਰ ਓਪਨਿੰਗ ਹੁੰਦੀ, ਫਿਰ ਆਪਣੇ ਇਹੀ ਪਲਾਨ ਰਹਿਣਗੇ। ਜੇ ਦੇਖੋ ਪੰਜੀ ਹਜ਼ਾਰ ਚਾਰ ਸੌ ਸੰਤਾਲੀ ਤੋਂ ਉੱਤੇ ਗੈਪ ਅਪ ਓਪਨ ਹੁੰਦੀ ਆ ਜਾਂ ਫਿਰ ਪੰਜੀ ਹਜ਼ਾਰ ਇੱਕ ਸੌ ਸੱਤਰ ਤੋਂ ਥੱਲੇ ਗੈਪ ਡਾਊਨ ਓਪਨਿੰਗ ਹੁੰਦੀ, ਫਿਰ ਆਪਾਂ ਨੂੰ ਪਲਾਨ ਚੇਂਜ ਕਰਨੇ ਪੈਣਗੇ। ਸੋ ਇੱਕ ਗੱਲ ਹੋਰ ਮੈਂ ਤੁਹਾਡੇ ਨਾਲ ਕਰਨਾ ਚਾਹੁੰਦਾ ਕਿ ਇਹ ਜਿਹੜਾ ਦਿਨ ਹੈ ਆਪਣੇ ਵਾਸਤੇ ਕਿਉਂ ਸਪੈਸ਼ਲ ਹੋ ਸਕਦਾ। ਜੇ ਤੁਸੀਂ ਇੱਥੇ ਜਾਓਗੇ, ਪੰਦਰਾਂ ਮਿੰਟ ਦੇ ਟਾਈਮ ਫਰੇਮ ਨੂੰ ਸਵਿਚ ਕਰੋਗੇ ਵੀਕਲੀ ਤੇ, ਸੋ ਵੀਕਲੀ ਟਾਈਮ ਫਰੇਮ ਤੇ ਦੇਖੋ, ਇੱਕ ਦਿਨ ਵੀਹ ਘੰਟੇ, ਯਾਨੀ ਕਿ ਜਿਹੜਾ ਐਤਵਾਰ ਵਾਲਾ ਦਿਨ ਆ, ਵੀਕਲੀ ਕੈਂਡਲ ਦੇ ਵਿੱਚ ਉਹ ਵੀ ਕਾਊਂਟ ਹੋਣ ਵਾਲਾ ਹੈ। ਸੋ ਕੁਛ ਨਾ ਕੁਛ ਸਪੈਸ਼ਲ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ ਉਸ ਦਿਨ, ਕਿਉਂਕਿ ਵੀਕਲੀ ਕੈਂਡਲ ਕਲੋਜ਼ ਹੋਊਗਾ ਤੇ ਵੀਕਲੀ ਕੈਂਡਲ ਜੇ ਹੁਣ ਦੇ ਹਿਸਾਬ ਦੇ ਨਾਲ ਦੇਖੀਏ, ਸੋ ਇਨਸਾਈਡ ਕੈਂਡਲ ਹਲੀ ਤਾਂ ਬਣ ਡਿਆ। ਸੋ ਜੇ ਦੇਖੋ ਉੱਤੇ ਜਾਂਦਾ, ਇਹਦਾ ਹਾਈ ਬ੍ਰੇਕ ਕਰਦਾ ਹੈ, ਸੋ ਫਿਰ ਮਤਲਬ ਕਿ ਬੁਲਿਸ਼ ਕੈਂਡਲ ਵੀ ਬਣ ਸਕਦਾ ਹੈ, ਤੇ ਜੇ ਥੱਲੇ ਜਾਂਦਾ ਆ, ਲੋ ਬ੍ਰੇਕ ਕਰਦਾ, ਫਿਰ ਇਨਵਰਟਡ ਹੈਮਰ ਵੀ ਬਣ ਸਕਦਾ ਹੈ। ਸੋ ਪੋਸਿਬਿਲਿਟੀ ਹੈ। ਇਸ ਕਰਕੇ ਜਿਹੜਾ ਐਤਵਾਰ ਦਾ ਦਿਨ ਹੈ, Budget ਵਾਲਾ ਦਿਨ ਹੈ, ਉਸ ਦਿਨ ਕੋਈ ਸਪੈਸ਼ਲ ਹੋ ਸਕਦਾ ਹੈ ਉੱਤੇ ਵਾਸਤੇ ਜਾਂ ਫਿਰ ਥੱਲੇ ਵਾਸਤੇ। ਕੈਂਡਲ ਦਾ ਜਿਹੜਾ ਵੀਕਲੀ ਕੈਂਡਲ ਦਾ ਆਖਰੀ ਦਿਨ ਹੋਊਗਾ, ਉਸ ਹਿਸਾਬ ਦੇ ਨਾਲ ਜੇ ਜੇ ਦੇਖਿਆ ਜਾਏ ਤਾਂ। ਬਾਕੀ ਮੰਥਲੀ ਕੈਂਡਲ ਜਿਹੜਾ ਉਹ ਕਲੋਜ਼ ਹੋ ਚੁੱਕਾ ਹੈ। ਮੰਥਲੀ ਦੇ ਅਕੋਰਡਿੰਗ ਨਿਫਟੀ ਦੀ ਮਤਲਬ ਕਿ ਥੱਲੇ ਆਉਣ ਦੀ ਜਿਹੜੀ ਸੰਭਾਵਨਾ ਉਹ ਹੱਲੀ ਵੀ ਹੈਗੀ ਹੈ। ਬਾਕੀ ਵੀਕਲੀ ਕੈਂਡਲ ਦਾ ਪਤਾ ਲੱਗੂਗਾ ਆਪਾਂ ਨੂੰ ਐਤਵਾਰ ਨੂੰ। ਸੋ ਦੇਖਦੇ ਹਾਂ ਆਪਾਂ ਐਤਵਾਰ ਨੂੰ ਕੀ ਹੁੰਦਾ ਨਿਫਟੀ ਦੇ ਵਿੱਚ। ਬਾਕੀ ਆਪਾਂ ਤੁਹਾਨੂੰ ਆਪਣੇ ਪਲਾਨਸ ਦੱਸਦੇ ਆ। ਤੇ ਬਾਕੀ ਜੇ ਦੇਖੋ gap up gap down opening ਹੁੰਦੀ ਆ, ਵੱਡਾ ਗੈਪ ਅਪ ਜਾਂ ਫਿਰ ਵੱਡਾ ਗੈਪ ਡਾਊਨ ਓਪਨ ਹੁੰਦੀ ਆ, ਸੋ ਪਲਾਨ ਆਪਾਂ ਚੇਂਜ ਕਰਕੇ ਤੁਹਾਨੂੰ WhatsApp channel ਤੇ, Instagram channel ਤੇ ਅਪਡੇਟ ਕਰ ਦਾਂਗੇ। ਇਹ ਸੀ ਆਪਣਾ ਇਸ ਵੀਡੀਓ ਦੇ ਵਿੱਚ। ਮਿਲਦੇ ਆਪਾਂ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।